ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਤੇ ਅੱਜ ਆਪਾਂ ਸਲਵਾਰ ਤੇ ਵੱਲ ਪਾਵਾਂਗੇ, ਯਾਨੀ ਕਿ ਚੋਣਾ ਪਾਵਾਂਗੇ ਤੇ ਬੈਲਟ ਅਟੈਚ ਕਰਾਂਗੇ ਤੇ ਇਹਦੇ ਪੌਂਚੇ ਵੀ ਬਣਾਵਾਂਗੇ ਕੱਟ ਵਰਕ। ਤੇ ਪਲੀਜ਼ ਫੁੱਲ ਵੀਡੀਓ ਦੇਖਿਓ ਤੇ video like, share, subscribe channel ਨੂੰ ਕਰਨਾ ਜ਼ਰੂਰ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਮੈਂ ਸਲਵਾਰ ਖੜੀ ਕਰ ਲਈ ਹੈ, ਇਹਦੀ ਗੁੰਮ ਸੀਨਾ ਲਗਾ ਲਈ ਹੈ, ਲਾਈਨਿੰਗ ਵਾਲੀ ਸਲਵਾਰ ਹੈ। ਉਹ ਤੁਸੀਂ ਮੇਰੇ ਜਾ ਕੇ ਚੈਨਲ ਤੇ ਦੇਖ ਸਕਦੇ ਹੋ। ਮੈਂ ਡਿਸਕ੍ਰਿਪਸ਼ਨ ਤੇ ਮਤਲਬ ਉਹ ਵੀ ਪਾ ਦਾਂਗੀ, ਇਹਦਾ ਲਿੰਕ ਵੀ ਪਾ ਦਾਂਗੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਬੈਲਟ ਤਿਆਰ ਕਰਾਂਗੇ। ਬੈਲਟ ਦੀ ਆਪਾਂ ਚਿੜੀ ਬਣਾਵਾਂਗੇ। ਇੱਥੇ ਕੋਰਨਰ ਬਣਾ ਕੇ ਦੋ ਪੱਲੇ ਲੈ ਲੈਣੇ, ਇੱਕ ਲਾਈਨਿੰਗ ਦਾ, ਇੱਕ ਮੇਨ ਸੂਟ ਦਾ। ਤੇ ਇਹਦੀ ਆਪਾਂ ਕੋਰਨਰ ਬਣਾ ਕੇ ਤੇ ਇੱਦਾਂ ਆਪਾਂ ਸੀਨ ਲਗਾ ਲੈਣੀ ਉਲਟੇ ਸਾਈਡ ਤੇ। ਤੇ ਦੋਨਾਂ ਸਾਈਡਾਂ ਤੇ ਮੈਂ ਇਦਾਂ ਹੀ ਕੀਤਾ। ਤੇ ਉਸ ਤੋਂ ਬਾਅਦ ਬੈਕ ਸਾਈਡ ਆਪਾਂ ਇਦਾਂ ਜੋੜ ਲੈਣਾ। ਬੈਕ ਸਾਈਡ ਆਪਾਂ ਚਾਰਾਂ ਪੱਲਿਆਂ ਦੇ ਇਕੱਠੀ ਸੀਨ ਲਗਾਣੀ, ਇੱਥੋਂ ਕੋਰਨਰ ਤੋਂ ਕੱਟ ਦੇਣਾ। ਤੇ ਆਹ ਦੇਖੋ, ਬੈਕ ਸਾਈਡ ਤੇ ਮੈਂ ਚਾਰਾਂ ਪੱਲਿਆਂ ਦੇ ਇਕੱਠੇ ਸੀਨ ਲਗਾ ਰਹੀ ਹਾਂ ਤੇ ਇਹਨੂੰ ਅੰਡਰਗਰਾਉਂਡ ਸੀਨ ਲਗਾਣੀ ਹੈ। ਇੱਕ ਪਾਸੇ ਦੋਨਾਂ ਲਾਈਨਿੰਗ ਦਾ ਕੱਪੜਾ ਡਬਲ ਹੈ ਤੇ ਇੱਕ ਪਾਸੇ ਮੇਨ ਕੱਪੜਾ ਸੂਟ ਦਾ। ਤੇ ਇੱਦਾਂ ਆਪਾਂ ਚਾਰੇ ਪੀਸ ਇਕੱਠੇ ਕਰਕੇ ਤੇ ਇੱਥੇ ਆਪਾਂ ਸੀਨ ਲਗਾ ਦੇਣੀ ਹੈ। ਬਾਅਦ ਚ ਆਪਾਂ ਇਹਨੂੰ ਸਿੱਧੇ ਕਰ ਲੈਣਾ ਤੇ ਇਹਦੀ ਅੰਡਰਗਰਾਉਂਡ ਸੀਨ ਲੱਗ ਜਾਂਦੀ ਹੈ। ਠੀਕ ਹੈ ਜੀ। ਆਹ ਦੇਖੋ, ਮੈਂ ਕੋਰਨਰ ਬਣਾ ਕੇ ਇਹਨੂੰ ਮੈਂ ਸਿੱਧਾ ਕਰ ਲਿਆ। ਪਹਿਲੇ ਮੈਂ ਕੋਰਨਰ ਬਣਾ ਕੇ ਇਹਨੂੰ ਮੈਂ ਸਿੱਧਾ ਕਰ ਲਿਆ ਤੇ ਫਿਰ ਮੈਂ ਮਤਲਬ ਉਹਦੇ ਸੀਨ ਲਗਾ ਕੇ, ਆਹ ਦੇਖੋ, ਤੇ ਇਹਦੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਇਹਦੇ ਵੀ ਅੰਡਰਗਰਾਉਂਡ ਸੀਨ ਲੱਗੀ ਆ। ਉਹ ਤੋਂ ਬਾਅਦ ਆਪਾਂ ਆਹ ਦੇਖੋ, ਚਾਰੇ ਪੱਲੇ ਇਕੱਠੇ ਕਰ ਲੈਣੇ ਆ ਤੇ ਆਪਾਂ ਇੱਥੋਂ ਵਿੱਚੋਂ ਸੀਨ ਲਗਾਵਾਂਗੇ। ਠੀਕ ਹੈ ਜੀ। ਤੇ ਦੋਨਾਂ ਕੋਰਨਰਾਂ ਨੂੰ ਜੋੜ ਲੈਣਾ ਬਰਾਬਰ ਕਰਕੇ ਤੇ ਆਪਾਂ ਇੱਥੋਂ ਕੋਰਨਰ ਛੱਡ ਕੇ ਤੇ ਬਾਕੀ ਆਪਾਂ ਕੱਪੜੇ ਨੂੰ ਸੀਨ ਲਗਾ ਦੇਣੀ ਆ। ਇਹਦੇ ਨਾਲ ਇਹ ਕਿ ਅੰਡਰਗਰਾਉਂਡ ਸੀਨ ਲੱਗਦੀ ਹੈ ਤੇ ਚਿੜੀ ਵੀ ਬਹੁਤ ਵਧੀਆ ਬਣਦੀ ਹੈ। ਤੇ ਤੁਸੀਂ ਆਪਣੇ ਤਰੀਕੇ ਨਾਲ ਵੀ ਚਿੜੀ ਬਣਾ ਸਕਦੇ, ਜਿੱਦਾਂ ਤੁਹਾਨੂੰ ਬਣਾਉਣੀ ਆਉਂਦੀ ਹੈ। ਤੇ ਮੈਨੂੰ ਤੇ ਇਹ ਤਰੀਕਾ ਬਹੁਤ ਵਧੀਆ ਲੱਗਦਾ ਹੈ ਤੇ ਇਹ ਨਾਲ ਚਿੜੀ ਬਹੁਤ ਵਧੀਆ ਬਣਦੀ ਹੈ। ਆਪਾਂ ਦੂਜੀ ਤਰ੍ਹਾਂ ਕੱਪੜਾ ਜੋੜ ਕੇ ਪਹਿਲਾਂ ਸਾਰੇ ਸੀਨ ਲਗਾ ਦੇ ਬਾਅਦ ਉਹਨੂੰ ਸਿੱਧਾ ਕਰਦੇ ਹਾਂ ਤਾਂ ਕੱਪੜੇ 'ਚ ਵਲ ਪੈ ਜਾਂਦਾ, ਇੱਦਾਂ ਕੋਈ ਵਲ ਨਹੀਂ ਪੈਂਦਾ ਹੈਗਾ। ਤੇ ਆਪਾਂ ਲਾਤੀ ਸੀਨ, ਦੇਖਿਓ, ਉਲਟ ਪਾਸ ਸਾਈਡ ਤੇ ਸੀਨ ਲਗਾਤੀ ਹੈ। ਤੇ ਆਹ ਦੇਖੋ, ਕਿੰਨੀ ਵਧੀਆ ਚਿੜੀ ਬਣੀ ਆ। ਦੇਖੋ, ਬਹੁਤ ਹੀ ਪਿਆਰੀ ਬਣੀ ਹੈ ਚਿੜੀ। ਤੇ ਇਸ ਤੋਂ ਬਾਅਦ ਆਪਾਂ ਇਹਦੇ ਉੱਪਰ ਸੀਨ ਦਬਾ ਦਾਂਗੇ, ਚਿੜੀ ਦੀ ਵੀ ਸੀਨ ਦਬਾ ਦੇਣੀ ਆ ਆਪਾਂ। ਤੇ ਸਾਰੇ ਆਪਾਂ ਰਾਊਂਡ ਸਾਈਡ ਸੀਨ ਲਗਾ ਦੇਣੀ ਆ ਤੇ ਲਾਈਨਿੰਗ ਦਾ ਕੱਪੜਾ ਕੱਪੜੇ ਨਾਲ ਅਟੈਚ ਕਰ ਲਾਂਗੇ। ਪਲੀਜ਼ ਫੁੱਲ ਵੀਡੀਓ ਦੇਖਿਓ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਕਮੈਂਟ 'ਚ ਦੱਸਣਾ। ਤੇ ਆਪਾਂ ਫਿਰ ਫੋਲਡ ਕਰਕੇ ਤੇ ਆਪਾਂ ਨੇਫਾ ਫੋਲਡ ਕਰ ਲਾਂਗੇ, ਨੇਫਾ ਬਣਾ ਲਾਂਗੇ ਫੋਲਡ ਕਰਕੇ ਕੱਪੜੇ ਨੂੰ।
ਪਹਿਲੇ ਕੱਪੜੇ ਨਾਲ ਲਾਈਨਿੰਗ ਅਟੈਚ ਕਰਨਾ ਬਹੁਤ ਜ਼ਰੂਰੀ ਹੈ। ਇੱਦਾਂ ਆਪਾਂ ਨਹੀਂ ਕਰਦੇ, ਸੀਨ ਨਹੀਂ ਲਗਾਉਂਦੇ ਤਾਂ ਵਿੱਚ ਵਲ ਪੈ ਸਕਦੇ ਆ, ਤੁਹਾਡੇ ਆਸਨ ਵਿੱਚ ਵਲ ਆ ਸਕਦੇ ਆ, ਫਿਰ ਨਾੜਾ ਪਾਉਣ 'ਚ ਪ੍ਰੋਬਲਮ ਹੋਏਗੀ। ਤੇ ਆਹ ਦੇਖੋ ਕਿੰਨੀ ਵਧੀਆ ਬੈਲਟ ਤਿਆਰ ਬਣ ਕੇ ਤਿਆਰ ਹੈ। ਇਹ ਤੋਂ ਬਾਅਦ ਆਪਾਂ ਇਹ ਐਕਸਟਰਾ ਲਾਈਨਿੰਗ ਦਾ ਕੱਪੜਾ ਇਹਨੂੰ ਕਟਿੰਗ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਚੋਣਾ ਪਾਵਾਂਗੇ। ਠੀਕ ਹੈ ਜੀ, ਮੈਂ ਕੱਪੜਾ ਕਟਿੰਗ ਕਰਤਾ। ਉਹ ਤੋਂ ਬਾਅਦ ਇਹਦਾ ਆਪਾਂ ਇਹਨੂੰ ਉਲਟੀ ਕਰਕੇ ਇਹਨੂੰ ਆਪਾਂ half inch back side, front side ਦਾ ਅਲੱਗ-ਅਲੱਗ ਨਾਪ ਲਵਾਂਗੇ ਤੇ ਆਪਾਂ ਚੋਣਾ ਪਾਵਾਂਗੇ। ਆਪਾਂ ਬੈਕ ਸਾਈਡ ਦੋ ਚੋਣਾਂ ਪਾ ਲਾਂਗੇ ਤੇ ਆਪਾਂ ਸਾਰੇ ਪਹਿਲੇ ਇਹ ਵੀ ਅਟੈਚ ਕਰ ਲਾਂਗੇ ਲਾਈਨਿੰਗ ਕੱਪੜੇ ਨਾਲ। ਲਾਈਨਿੰਗ ਦਾ ਕੱਪੜਾ ਅਟੈਚ ਕਰ ਲਾਂਗੇ ਤੇ ਪਹਿਲਾਂ ਆਪਾਂ ਬੈਕ ਸਾਈਡ ਦੋ ਚੋਣਾਂ ਪਾਣੀਆਂ, ਉਹ ਬਹੁਤ ਜ਼ਰੂਰੀ ਹੈ। ਇੱਦਾਂ ਆਸਨ 'ਤੇ ਖਿੱਚ ਪੈਂਦੀ ਹੈ ਤੇ ਆਸਨ ਉੱਧੜ ਸਕਦਾ, ਫਟ ਵੀ ਸਕਦਾ, ਤਾਂ ਆਪਾਂ ਦੋ ਚੋਣਾਂ ਜ਼ਰੂਰ ਪਾਣੀਆਂ। ਆਹ ਦੇਖੋ, ਬੈਕ ਸਾਈਡ ਆਸਨ 'ਤੇ ਦੋ ਚੋਣਾਂ ਪਾਣੀਆਂ, ਦੋਨਾਂ ਦਾ ਆਪਸ ਵਿੱਚ ਇੱਕੋ ਸਾਈਡ 'ਤੇ ਮੂੰਹ ਹੋਣਾ ਚਾਹੀਦਾ। ਆਹ ਦੇਖੋ, ਠੀਕ ਹੈ ਜੀ, ਮੈਂ ਬੈਕ ਸਾਈਡ ਚੋਣਾਂ ਪਾਤੀਆਂ। ਉਸ ਤੋਂ ਬਾਅਦ ਆਪਾਂ ਲਾਈਨਿੰਗ ਦਾ ਕੱਪੜਾ ਅਟੈਚ ਕਰ ਦਾਂਗੇ ਸੂਟ ਨਾਲ ਤੇ ਸਾਰੇ ਰਾਊਂਡ ਸਾਈਡ ਸੀਨ ਲਗਾ ਦਾਂਗੇ ਮੋਟਾ ਪੱਖਾ ਕਰਕੇ, ਤਾਂ ਕਿ ਚੋਣ ਪਾਉਣ 'ਚ ਪ੍ਰੋਬਲਮ ਨਾ ਰਹੇ, ਲਾਈਨਿੰਗ ਦਾ ਕੱਪੜਾ ਨਾ ਰਹਿ ਜੇ। ਠੀਕ ਹੈ ਜੀ, ਮੈਂ ਸਾਰੇ ਸੀਨ ਲਗਾਤੀ ਹੈ। ਉਸ ਤੋਂ ਬਾਅਦ ਆਪਾਂ ਬੈਲਟ ਲਵਾਂਗੇ ਤੇ ਬੈਲਟ ਨੂੰ ਉਲਟਾ ਕਰਕੇ ਆਪਾਂ ਨਾਪ ਲੈਣਾ ਇੱਕ ਵਾਰੀ ਕਿ ਕਿੰਨੀ ਸਾਡੀ ਬੈਲਟ ਤਿਆਰ ਹੈ, ਤੇ ਜਿਹਦੇ ਹਿਸਾਬ ਨਾਲ ਬੈਲਟ ਹੈ ਤਿਆਰ, ਉਹਦੇ ਹਿਸਾਬ ਨਾਲ ਆਪਾਂ ਚੋਣਿਆਂ ਪਾਉਣੀ ਆ। ਮਤਲਬ ਬੈਕ ਸਾਈਡ ਆਪਾਂ ਇੱਦਾਂ ਹੀ ਅਟੈਚ ਕਰਨੀ ਹੈ ਬਾਂਹ, ਸੋਰੀ ਸਲਵਾਰ। ਆਹ ਦੇਖੋ, 12 ਇੰਚ ਆ, 24 ਇੰਚ ਹੈ ਤੇ 12 12 ਇੰਚ ਆ ਤੇ ਚੋਣਾਂ ਪੈਣਗੀਆਂ। ਟੋਟਲ 24 ਇੰਚ ਬੈਲਟ ਤਿਆਰ ਹੈ। ਤੇ ਆਪਾਂ ਇੱਦਾਂ ਹੀ ਸਲਵਾਰ ਦਾ ਆਸਨ ਵਾਲੀ ਸਾਈਡ ਤੋਂ ਲੈ ਲੈਣਾ ਤੇ ਇਹਨੂੰ ਆਪਾਂ ਫੋਲਡ ਕਰਕੇ ਤੇ 12 ਇੰਚ ਦਾ ਨਿਸ਼ਾਨੀ ਲਗਾ ਲੈਣੀ ਹੈ।
ਠੀਕ ਹੈ ਜੀ, ਇਹਨੂੰ ਫੋਲਡ ਕਰ ਲੈਣਾ ਕੱਪੜੇ ਨੂੰ ਬੈਕ ਸਾਈਡ, ਆਸਣ ਵਾਲੀ ਸਾਈਡ ਤੋਂ। ਇੱਥੋਂ 12 ਇੰਚ, ਕਿਉਂਕਿ 24 ਇੰਚ ਦੀ ਸਾਡੀ ਬੈਲਟ ਹੈ, ਤਾਂ ਆਪਾਂ 12 ਇੰਚ ਤੇ ਨਿਸ਼ਾਨੀ ਲਗਾ ਲੈਣੀ ਆ। ਦੋਨਾਂ ਸਾਈਡਾਂ ਤੇ 12-12 ਇੰਚ ਦੀ ਨਿਸ਼ਾਨੀ ਲਗਾ ਲੈਣੀ ਹੈ। ਠੀਕ ਹੈ ਜੀ, ਇੰਨਾ ਕੱਪੜਾ ਛੱਡ ਕੇ ਬਾਕੀ ਇੱਥੇ ਕੱਟ ਲਗਾ ਲਾਂਗੇ ਛੋਟਾ ਜਿਹਾ। ਇੰਨਾ ਕੱਪੜਾ ਛੱਡ ਕੇ ਤੇ ਬਾਕੀ ਆਪਾਂ ਚੋਣਾਂ ਪਾਣੀ ਆ। ਤੇ ਫਰੰਟ ਸਾਈਡ ਆਪਾਂ ਚੋਣਾਂ ਪਾਣੀ ਸ਼ੁਰੂ ਕਰਾਂਗੇ। ਆ ਦੇਖੋ, ਆਸਣ ਵਾਲਾ ਸਾਈਡ ਇੱਦਾਂ ਰੱਖ ਕੇ ਇੱਥੇ ਆਪਾਂ ਚੋਣਾਂ ਪਾ ਲੈਣੀ ਹੈ। ਚੋਣਾਂ ਦਾ ਮੂੰਹ ਆਸਣ ਵਾਲੀ ਸਾਈਡ ਤੇ ਹੋਣਾ ਚਾਹੀਦਾ, ਤੁਹਾਡੇ ਵਾਲੀ ਸਾਈਡ ਨਹੀਂ, ਸਿੱਧੇ ਸਾਈਡ ਤੇ। ਸਿੱਧੀ ਸਲਵਾਰ ਕਰਕੇ ਤੇ ਆਸਣ ਵਾਲੀ ਸਾਈਡ ਤੇ ਚੋਣਾਂ ਵਾਲਾ ਮੂੰਹ ਹੋਣਾ ਚਾਹੀਦਾ ਚੋਣਾਂ ਪਾਉਣ ਲੱਗਿਆਂ, ਤੇ ਬੈਕ ਸਾਈਡ ਤੁਹਾਡੇ ਵਾਲੀ ਸਾਈਡ ਤੇ ਹੋਣਾ ਚਾਹੀਦਾ। ਠੀਕ ਹੈ ਜੀ, ਆਪਾਂ 1-1 ਇੰਚ ਦੀਆਂ, ਜਿੰਨੇ ਹਿਸਾਬ ਤੁਹਾਡਾ ਕੱਪੜਾ ਉਹਦੇ ਹਿਸਾਬ ਨਾਲ ਤੁਸੀਂ ਚੋਣਾਂ ਪਾਈ ਜਾਣੀਆਂ। ਤੁਸੀਂ ਇੱਦਾਂ ਵੀ ਕਰ ਲੈਣਾ, ਜਿੰਨੇ ਤੁਹਾਡਾ ਮਤਲਬ 12 ਇੰਚ ਹੈ ਤੇ ਉਹਨੂੰ ਕੱਪੜੇ ਨਾਲ ਡਿਵਾਈਡ ਕਰ ਲੈਣਾ ਤੇ ਉਹਦੇ ਹਿਸਾਬ ਨਾਲ ਚੋਣਾਂ ਪਾਈ ਜਾਣੀਆਂ। ਜਿੰਨਾ ਤੁਹਾਡਾ ਕੱਪੜਾ ਉਹਨੂੰ ਨਾਪ ਕੇ ਤੇ 12 ਨਾਲ ਡਿਵਾਈਡ ਕਰ ਲੈਣਾ, ਫਿਰ ਡਿਵਾਈਡ ਕਰਕੇ ਉਹਦੇ ਹਿਸਾਬ ਨਾਲ ਤੁਸੀਂ ਮਿਣ ਕੇ ਵੀ ਚੋਣਾਂ ਪਾ ਸਕਦੇ ਹੋ। ਉਹ ਤੋਂ ਬਾਅਦ ਆਪਾਂ ਸੈਂਟਰ ਜਿਹੜਾ ਪੌਂਚੇ ਲਾਏ, ਪੱਲੇ ਲਾਏ, ਉਹਦਾ ਸੈਂਟਰ ਕਰਕੇ ਤੇ ਆਪਾਂ ਸੈਂਟਰ 'ਚ ਤਰੀਜ ਬਣਾਵਾਂਗੇ, ਇੱਕ ਸੈਂਟਰ 'ਚ ਚੋਣ ਪਾਵਾਂਗੇ। ਤੇ ਮੈਂ ਸੈਂਟਰ 'ਚ ਆ ਦੇਖੋ ਕੱਟ ਲਗਾਇਆ। ਇੱਥੇ ਆਪਾਂ ਇੱਕ ਚੋਣ ਪਾ ਦੇਣੀ ਆ, ਥੋੜ੍ਹੀ ਮੋਟੀ ਚੋਣ ਪਾਣੀ ਹੈ ਤਾਂ ਕਿ ਤਰੀਜ ਬਣ ਸਕੇ, ਸਲਵਾਰ ਦੀ ਸਿੱਧੀ ਤਰੀਜ ਬਣ ਸਕੇ। ਤੇ ਆਪਾਂ ਇੱਕ ਨਾਪ ਲੈਣਾ, ਮੇਰੇ 9 ਇੰਚ ਦੇ ਚੋਣਾਂ ਪੈ ਗਈਆਂ ਤੇ 3 ਇੰਚ ਦੀਆਂ ਚੋਣਾਂ ਰਹਿ ਗਈਆਂ ਸਿਰਫ। ਉਹ ਵੀ ਆਪਾਂ ਪਾ ਲਾਂਗੇ ਆਪਣੇ ਕੱਪੜੇ ਦੇ ਹਿਸਾਬ ਨਾਲ। ਇੱਕ ਵਾਰੀ ਫੇਰ ਆਪਾਂ ਨਾਪ ਲਾਂਗੇ। ਆ ਦੇਖੋ, 10 ਇੰਚ ਤੇ ਚੋਣਾਂ ਪੈ ਗਈਆਂ, ਸਿਰਫ 2 ਇੰਚ ਤੇ ਰਹਿ ਗਈਆਂ। ਤੇ ਇੱਕ ਵਾਰੀ ਲਾਸਟ ਚੋਣ ਪਾਉਣ ਲੱਗਿਆ ਵੀ ਆਪਾਂ ਮਿਣ ਲੈਣਾ, ਤੇ ਜੇ ਤੁਹਾਡੀ ਵੱਧ ਘੱਟ ਹੋਏ ਤਾਂ ਤੁਸੀਂ ਉਹਦੇ ਹਿਸਾਬ ਨਾਲ ਚੋਣਾਂ ਪਾ ਲੈਣੀ ਆ। ਤੇ ਮੇਰੀ ਇੱਕ ਚੋਣ ਹੋਰ ਪਵੇਗੀ। ਆ ਦੇਖੋ, ਦੇਖ ਸਕਦੇ ਤੁਸੀਂ ਕਿ ਮੇਰੀਆਂ ਬਹੁਤ ਹੀ ਪਿਆਰੀਆਂ ਚੋਣਾਂ ਪਈਆਂ ਬੈਲਟ ਦੀਆਂ। ਤੇ ਆਹ ਦੇਖੋ, ਬਰਾਬਰ ਹੈ ਬਿਲਕੁਲ 12 ਇੰਚ ਤੇ। ਆ ਦੇਖੋ, ਤੁਹਾਨੂੰ ਆਹ ਕੱਟ ਹੈ। ਤੇ ਇੱਦਾਂ ਹੀ ਆਪਾਂ ਦੂਜੀ ਸਾਈਡ ਤੇ ਚੋਣਾਂ ਪਾ ਲੈਣੀਆਂ, ਸੇਮ ਹੀ ਪਾਣੀਆਂ। ਇਹ ਵੀ ਇੱਦਾਂ ਕੱਪੜਾ ਚੁੱਕ ਕੇ 1 ਇੰਚ ਦੀ ਇੱਥੋਂ ਸਪੇਸ ਛੱਡ ਕੇ ਆਸਣ ਵਾਲੀ ਸਾਈਡ ਤੋਂ, ਤੇ ਉਹ ਤੋਂ ਬਾਅਦ ਆਪਾਂ ਆਪਣੇ ਕੱਪੜੇ ਦੇ ਹਿਸਾਬ ਨਾਲ ਇਹ ਚੋਣਾਂ ਪਾਈ ਜਾਣੀਆਂ ਆ। ਮੈਂ 1-1 ਇੰਚ ਦੀਆਂ ਚੋਣਾਂ ਪਾਉਣੀਆਂ। ਦੇਖੋ, ਕੱਪੜਾ ਚੁੱਕ ਕੇ 1-1 ਇੰਚ ਦਾ।
ਤੇ ਮੇਰੀਆਂ ਤੁਸੀਂ ਦੇਖ ਹੀ ਸਕਦੇ ਹੋ, ਪਹਿਲੀਆਂ ਵੀ ਚੋਣਾਂ ਬਿਲਕੁਲ ਬਰਾਬਰ ਪਈਆਂ ਤੇ ਇੱਦਾਂ ਹੀ ਆਪਾਂ ਦੂਜੀਆਂ ਵੀ ਚੋਣਾਂ ਉਹਦੇ ਬਰਾਬਰ ਹੀ ਪਾਵਾਂਗੇ, ਉਹਦੇ ਵਾਂਗੂ ਹੀ ਕੱਪੜਾ ਚੁੱਕ ਚੁੱਕ ਕੇ। ਉਹ ਤੋਂ ਬਾਅਦ ਆ ਦੇਖੋ, ਪੱਲੇ ਤੋਂ ਸੇਮ ਹੀ ਆਪਾਂ ਇੱਥੇ ਸੈਂਟਰ 'ਚ ਕੱਟ ਲਗਾ ਲੈਣਾ ਬਰਾਬਰ ਕਰਕੇ। ਇੱਥੇ ਆਪਾਂ ਇੱਕ ਥੋੜ੍ਹੀ ਮੋਟੀ ਚੋਣ ਪਾਵਾਂਗੇ ਕਿਉਂਕਿ ਤਰੀਜ ਬਣਾਉਣੀ ਆ ਆਪਾਂ। ਤੇ ਇਹ ਵੀ ਆਪਾਂ ਇੱਦਾਂ ਹੀ ਨਾਪ ਲਾਂਗੇ, ਨਾਪੀ ਜਾਵਾਂਗੇ ਨਾਲ ਨਾਲ ਕੱਪੜਾ ਤੇ ਨਾਪ ਨਾਪ ਕੇ ਚੋਣਾਂ ਪਾਵਾਂਗੇ। ਜਿੰਨੇ ਇੰਚ ਤੇ ਆਪਾਂ ਚੋਣਾਂ ਪਾਣੀਆਂ, ਓਨੀਆਂ ਹੀ ਪਾਣੀਆਂ, ਵੱਧ ਘੱਟ ਨਹੀਂ ਪਾਣੀਆਂ। ਜੇ ਤੁਹਾਡਾ ਕੱਪੜਾ ਘੱਟ ਹੈ, ਵਾਰ ਘੱਟ ਹੈ ਤੇ ਕੱਪੜੇ ਦਾ ਮਤਲਬ ਪਟਿਆਲਾ ਨਹੀਂ, ਫੁੱਲ ਪਟਿਆਲਾ ਸਲਵਾਰ ਨਹੀਂ ਹੈਗੀ, ਉਹ ਤੁਸੀਂ ਵਿਰਲੀਆਂ ਵਿਰਲੀਆਂ ਪਾ ਸਕਦੇ ਹੋ। ਇਹ ਚੋਣ 'ਤੇ ਚੋਣ ਪੈਣ ਡਈ ਆ, ਉਹ ਤੁਸੀਂ ਵਿਰਲੀਆਂ ਵਿਰਲੀਆਂ ਥੋੜ੍ਹੀ ਪਤਲੀਆਂ ਪਾ ਸਕਦੇ ਹੋ, ਬਰੀਕ। 10 ਇੰਚ ਦੀ ਪੈ ਗਈਆਂ। ਉਹ ਤੋਂ ਬਾਅਦ ਆਪਾਂ 12 ਇੰਚ ਦੀਆਂ ਚੋਣਾਂ ਪਾ ਕੇ 2 ਇੰਚ ਦੀਆਂ ਹੋਰ ਪੈਣਗੀਆਂ। ਠੀਕ ਹੈ ਜੀ, ਆ ਦੇਖੋ, ਇੱਕ ਵਾਰੀ ਫਿਰ ਨਾਪ ਲਾਂਗੇ। 11 ਇੰਚ ਤੇ ਚੋਣ ਪੈ ਗਈ, ਇੱਥੇ ਇੱਕ ਆਪਾਂ ਚੋਣ ਪਾਵਾਂਗੇ। ਤੇ ਮੇਰਾ ਪੂਰਾ ਕੱਪੜਾ ਹੋ ਗਿਆ। ਦੇਖੋ, 12 ਇੰਚ ਤੇ ਕੱਟ ਆ ਗਿਆ ਤੇ ਪੈ ਗਈਆਂ ਚੋਣਾਂ ਦੋਨਾਂ ਸਾਈਡਾਂ ਤੇ। ਤੇ ਆ ਦੇਖੋ, ਇੱਕੋ ਜਿਹੀਆਂ ਸੇਮ ਚੋਣਾਂ ਪਈਆਂ, ਬਹੁਤ ਹੀ ਸਫਾਈ 'ਚ ਚੋਣਾਂ ਪਈਆਂ। ਇਹਨੂੰ ਸਿੱਧਾ ਕਰਕੇ ਤੁਹਾਨੂੰ ਮੈਂ ਦੱਸਾਂਗੀ। ਆ ਦੇਖੋ, ਉਹ ਤੋਂ ਬਾਅਦ ਆਪਾਂ ਬੈਲਟ ਅਟੈਚ ਕਰਾਂਗੇ ਤੇ ਪੂਰਾ ਮੇਰੇ 24 ਇੰਚ ਦੀਆਂ ਇੱਕ ਵਾਰੀ ਮਿਣ ਲੈਣਾ, ਜਿੱਦਾਂ ਬੈਲਟ ਇੱਦਾਂ ਚੋਣਾਂ ਪਾ ਕੇ ਇੱਕ ਵਾਰੀ ਕੱਪੜਾ ਮਿਣਨਾ ਬਹੁਤ ਜ਼ਰੂਰੀ ਹੈ। ਤੇ ਉਹ ਤੋਂ ਬਾਅਦ ਆਪਾਂ ਬੈਲਟ ਕਿੱਦਾਂ ਅਟੈਚ ਕਰਨੀ ਆ ਤੇ ਆਸਨ ਆਸਨ ਬੈਕ ਨਾਲ ਫਰੰਟ ਨਾਲ। ਆ ਦੇਖੋ, ਜਿੱਥੇ ਚਿੜੀ ਬਣੀ ਆ, ਇੱਥੇ ਮੈਂ ਪਿੰਨ ਲਗਾ ਲਈ ਆ। ਪਿੰਨ ਲਗਾਉਣ ਤੋਂ ਬਾਅਦ ਆਪਾਂ ਇੱਥੇ ਰਾਊਂਡ ਸਾਈਡ ਇਹਨੂੰ ਪੂਰੇ ਜੋੜ ਲੈਣਾ। ਤੇ ਜੇ ਤੇ ਤੁਹਾਡੀ ਕਈ ਵਾਰ ਮਤਲਬ ਸਲਵਾਰ ਅਟੈਚ ਕਰਦੇ ਹਾਂ ਬੈਲਟ ਨਾਲ ਕੱਪੜਾ ਵੱਧ ਘੱਟ ਜਾਂਦਾ, ਤੇ ਉਹ ਤੁਸੀਂ ਬੈਕ ਸਾਈਡ ਦੀ ਜਿਹੜੀ ਚੋਣ ਪਈ ਹੁੰਦੀ ਹੈ ਨਾ, ਚੋਣਾਂ ਪਾਈਆਂ ਹੁੰਦੀਆਂ ਦੋ, ਉਹਨੂੰ ਤੁਸੀਂ ਉਧੇੜ ਸਕਦੇ ਹੋ, ਉਹਨੂੰ ਥੋੜ੍ਹੀ ਬਰੀਕ ਕਰ ਸਕਦੇ ਹੋ, ਉਹਦੇ ਹਿਸਾਬ ਨਾਲ ਸੈੱਟ ਕਰ ਸਕਦੇ ਹੋ। ਤੇ ਆਪਾਂ ਬੈਲਟ ਅਟੈਚ ਕਰ ਦਾਂਗੇ ਪੂਰੀ ਉਹਦੇ ਨਾਲ, ਸਲਵਾਰ ਨਾਲ, ਤੇ ਪੈਰ ਪੈਰ ਦੀ ਸੀਨ ਲਗਾਵਾਂਗੇ ਆਪਾਂ।
ਆ ਦੇਖੋ, ਜੇ ਤੁਹਾਡੀ ਬੈਕ ਸਾਈਡ ਤੇ ਥੋੜ੍ਹੀ ਜਿਹੀ ਚੋਣ ਘੱਟ ਹੁੰਦੀ, ਤੁਸੀਂ ਉੱਥੇ ਚੋਣ ਪਾ ਸਕਦੇ ਹੋ, ਮੋਟੀ ਵੀ ਕਰ ਸਕਦੇ ਹੋ, ਵੱਧ ਹੁੰਦਾ ਤਾਂ ਕੱਪੜਾ। ਤੇ ਤੁਸੀਂ ਪਿੰਨਾਂ ਲਗਾ ਕੇ ਚਾਰਾਂ ਸਾਈਡਾਂ 'ਤੇ ਵੀ ਪਿੰਨਾਂ ਲਗਾ ਸਕਦੇ ਹੋ, ਪਿੰਨਾਂ ਲਗਾ ਕੇ ਕੱਪੜਾ ਬਰਾਬਰ ਕਰ ਸਕਦੇ ਹੋ ਤੇ ਫੇਰ ਸੀਨ ਲਗਾ ਸਕਦੇ ਹੋ। ਇਹ ਕਿ ਤੁਹਾਨੂੰ ਪ੍ਰੋਬਲਮ ਨਾ ਆਏ, ਸਲਵਾਰ ਅਟੈਚ ਕਰਨ ਲੱਗੇ ਤੁਹਾਨੂੰ ਸੀਨ ਨਾ ਉਧੇੜਨੀ ਪਵੇ। ਤੇ ਆਪਾਂ ਸਾਰੀ ਅਟੈਚ ਕਰ ਦਾਂਗੇ ਸਲਵਾਰ ਪੂਰੀ ਇਹਦੇ ਨਾਲ, ਬੈਲਟ ਨਾਲ। ਤੇ ਥੱਲੋਂ ਆਪਾਂ ਕੱਪੜਾ ਦੇਖ ਲਾਂਗੇ, ਇਹ ਨਾ ਹੋਏ ਕਿ ਚੋਣ ਵਿੱਚ ਆ ਜਾਏ, ਚੋਣ ਦਾ ਕੱਪੜਾ ਵਿੱਚ ਆ ਜਾਏ। ਤੇ ਬਹੁਤ ਹੀ ਧਿਆਨ ਨਾਲ ਸੀਨ ਲਗਾਣੀ ਆ। ਆ ਦੇਖੋ, ਮੈਂ ਸੀਨ ਲਗਾਤੀ ਹੈ। ਇਹਨੂੰ ਆਪਾਂ ਸਿੱਧੀ ਕਰਾਂਗੇ। ਸਿੱਧੀ ਕਰਕੇ ਆਪਾਂ ਇਹਦੇ ਉੱਪਰ ਸੀਨ ਦਬਾ ਦਾਂਗੇ। ਤੇ ਮੇਰੀ ਵੀਡੀਓ ਤਾਂ ਨਹੀਂ ਆ ਸਕੀ, ਮੈਂ ਥੋੜ੍ਹੇ ਦਿਨ ਬਿਜ਼ੀ ਸੀ, ਇਸ ਲਈ ਮੇਰੀ ਦੋ ਤਿੰਨ ਵੀਡੀਓ ਨਹੀਂ ਆਈ ਹੈਗੀ। ਤਾਂ ਹੁਣ ਮੈਂ ਰੋਜ਼ ਵੀਡੀਓ ਅਪਲੋਡ ਕਰਾ ਕਰਾਂਗੀ ਇੱਕ ਇੱਕ। ਉਹ ਤੋਂ ਬਾਅਦ ਆਪਾਂ ਪੌਂਚੇ ਬਣਾਵਾਂਗੇ। ਤੇ ਪੌਂਚੇ ਇੱਕ ਮੈਂ ਪੀਸ ਲੈ ਗਿਆ ਬੁਕਰਮ ਦਾ, ਲੈ ਕੇ ਉਹਨੂੰ ਗੁਲਾਈ 'ਚ ਕੱਟ ਲਿਆ, 1-1 ਇੰਚ ਦਾ ਵਾ। ਉਹ ਤੋਂ ਬਾਅਦ ਆਪਾਂ ਬੁਕਰਮ ਦਾ ਪੀਸ ਲੈ ਕੇ ਜਿੰਨਾ ਪੌਂਚੇ ਲਈ ਚਾਹੀਦਾ, ਇੱਦਾਂ ਆਪਾਂ ਰੱਖ ਕੇ ਇਹਨੂੰ ਸਰਕਲ ਕਰ ਲਾਂਗੇ। ਤੇ ਮੈਂ ਆਪਣੀ ਸਲਵਾਰ ਨਾਲ ਮਿਣ ਕੇ ਬੁਕਰਮ ਲੈ ਲਈ। ਬੁਕਰਮ ਲੈ ਕੇ ਤੇ ਇਹਦੇ ਆਪਾਂ ਕੱਟ ਵਰਕ ਪਾ ਲੈਣੇ ਆ। ਇੱਦਾਂ ਚੌੜਾਈ 'ਚ ਪੀਸ ਲੈ ਕੇ ਉਹਨੂੰ ਆਪਾਂ ਫੋਲਡ ਕਰਕੇ ਫਿਰ ਆਪਾਂ ਉਹਦੀ ਗੁਲਾਈ ਬਣਾ ਕੇ ਇਹਨੂੰ ਕੱਟ ਲੈਣਾ। ਜਿਹੜਾ ਮੈਂ ਬਣਾ ਰਹੀ ਹਾਂ ਉੱਪਰ ਵਾਲਾ ਪੀਸ ਹੈ ਜਿਹੜਾ, ਇਹ ਮੈਂ ਇੱਦਾਂ ਹੀ ਬਣਾਇਆ ਵਾ ਤੇ ਮੈਂ ਪੱਕਾ ਹੀ ਰੱਖਿਆ ਹੋਇਆ ਤੇ ਮੈਂ ਇਹਦੇ ਨਾਪ 'ਤੇ ਹੀ ਕੱਟ ਵਰਕ ਪਾਉਂਦੀ ਹੁੰਦੀ ਹਾਂ। ਤੇ ਇਹ ਹੈਗਾ 1 ਇੰਚ ਦੋਨਾਂ ਸਾਈਡਾਂ ਤੋਂ 1-1 ਇੰਚ। ਤੁਸੀਂ ਵੱਡੇ 1.5 ਇੰਚ ਦਾ ਵੀ ਪਾ ਸਕਦੇ, 2 ਇੰਚ ਦਾ, ਜਿੰਨਾ ਤੁਹਾਡਾ ਕੱਟ ਵਰਕ ਹੈ, ਵੱਡਾ ਪਾਉਣਾ ਚਾਹੁੰਦੇ ਤੁਸੀਂ, ਉਹਦੀ ਕਟਿੰਗ ਕਰ ਦੇਣੀ, ਉਹਦੇ ਹਿਸਾਬ ਨਾਲ ਲੈ ਲੈਣਾ। ਤੇ ਆਹ ਦੇਖੋ, ਮੈਂ ਪਹਿਲਾਂ ਨਿਸ਼ਾਨੀਆਂ ਲਗਾ ਕੇ ਉਹ ਤੋਂ ਬਾਅਦ ਆਪਾਂ ਕਟਿੰਗ ਕਰ ਦੇਣੀ ਆ ਸੇਮ ਹੀ ਉਹਦੇ ਉੱਪਰ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਇਹ ਮੈਂ ਫੁੱਲ ਸੂਟ ਦੀ ਕਟਿੰਗ ਪਹਿਲਾਂ ਮੈਂ ਪਾ ਚੁੱਕੀ ਹਾਂ, ਅਪਲੋਡ ਕਰ ਚੁੱਕੀ ਹਾਂ ਦੋਨਾਂ ਸ਼ਰਟ ਦੀ ਔਰ ਕਮੀਜ਼ ਦੀ ਵੀਡੀਓ, ਕਟਿੰਗ, ਸਟਿਚਿੰਗ। ਇਹ ਆਪਾਂ ਸਲਵਾਰ ਦੀ ਸਟਿਚਿੰਗ ਕਰ ਰਹੇ ਹਾਂ ਅੱਜ। ਤੇ ਆਹ ਦੇਖੋ, ਮੈਂ ਕੱਟ ਵਰਕ ਕਟਿੰਗ ਕਰਤੇ ਆ ਬੁਕਰਮ ਤੇ। ਇੱਦਾਂ ਹੀ ਮੈਂ ਦੂਜੇ ਵੀ ਕਟਿੰਗ ਕਰ ਲਾਂਗੀ। ਆਹ ਦੇਖੋ, ਦੋਨੋਂ ਕਰ ਲਏ। ਉਹ ਤੋਂ ਬਾਅਦ ਮੈਂ ਕੱਪੜਾ ਲੈ ਕੇ ਤੇ ਉਹਨੂੰ ਮੈਂ ਪੇਸਟ ਕਰਤਾ, ਪ੍ਰੈਸ ਨਾਲ ਮੈਂ ਪੇਸਟ ਕਰਤਾ। ਇਹ ਪੇਸਟਿੰਗ ਵਾਲੀ ਬੁਕਰਮ ਹੀ ਤੇ ਪੇਸਟ ਕਰਕੇ ਤੇ ਸਾਈਡਾਂ ਤੋਂ ਵੀ ਹਾਫ ਹਾਫ ਇੰਚ ਦਾ ਵੀ ਕੱਪੜਾ ਮੈਂ ਫੋਲਡ ਕਰਤਾ, ਆਹ ਦੇਖੋ। ਤੇ ਐਕਸਟਰਾ ਕੱਪੜਾ ਕਟਿੰਗ ਕਰਨ ਤੋਂ ਬਾਅਦ ਆਪਾਂ ਇਹਦੇ ਉੱਪਰ ਸੀਨ ਲਗਾ ਦਾਂਗੇ, ਜਿਹੜਾ ਕੱਪੜਾ ਫੋਲਡ ਕੀਤਾ। ਜਿਹੜਾ ਬੁਕਰਮ ਨਾਲ ਕੱਪੜਾ ਜੋੜਿਆ ਮੈਂ, ਉਹਦੇ ਸਾਈਡ ਤੇ, ਦੋਨਾਂ ਸਾਈਡਾਂ ਤੇ ਸੀਨ ਲਗਾਤੀ ਆ। ਆਹ ਦੇਖੋ, ਹਾਫ ਇੰਚ ਦਾ ਉੱਪਰ ਫੋਲਡ ਕੀਤਾ ਜਿਹੜਾ, ਤੇ ਮੈਂ ਦੋਨਾਂ ਸਾਈਡਾਂ ਸੀਨ ਲਗਾਤੀ। ਉਹ ਤੋਂ ਬਾਅਦ ਆਪਾਂ ਇਹਦੇ ਨਾਲ ਅਟੈਚ ਕਰਾਂਗੇ ਕੱਟ ਵਰਕ। ਤੇ ਇਹ ਕੱਟ ਵਰਕ ਦੇ ਨਾਲ ਨਾਲ ਹੀ ਆਪਾਂ ਸੀਨ ਲਗਾਣੀ, ਉਹਦੇ ਉੱਪਰ ਨਹੀਂ ਸੀਨ ਲਗਾਣੀ, ਫਿਰ ਉਲਟਾ ਕਰਨਾ ਬਹੁਤ ਔਖਾ ਜਾਂਦਾ, ਫਿਰ ਵਲ ਪਈ ਜਾਂਦੇ ਆ। ਇਹਦੇ ਨਾਲ ਨਾਲ ਗੁਲਾਈ ਦੇ ਸੀਨ ਲਗਾਵਾਂਗੇ। ਤੇ ਕੱਟ ਵਰਕ ਬਹੁਤ ਟ੍ਰੈਂਡਿੰਗ ਚੱਲ ਰਿਹਾ ਪਲਾਜੋ ਤੇ ਔਰ ਪੌਂਚਿਆਂ ਤੇ, ਬਹੁਤ ਹੀ ਸੋਹਣਾ ਲੱਗਦਾ। ਆਹ ਦੇਖੋ, ਆਪਾਂ ਵਿੱਚੋਂ ਕੱਪੜਾ ਕਟਿੰਗ ਕਰ ਦੇਣਾ ਐਕਸਟਰਾ। ਕੱਪੜਾ ਕਟਿੰਗ ਕਰਨ ਤੋਂ ਬਾਅਦ ਆਪਾਂ ਛੋਟੇ ਛੋਟੇ ਕੋਰਨਰਾਂ ਤੇ ਕੱਟ ਲਗਾ ਲੈਣੇ ਆ। ਆਹ ਦੇਖੋ, ਇਹ ਬਹੁਤ ਜ਼ਰੂਰੀ ਹੈ ਕੱਟ ਲਗਾਣੇ। ਠੀਕ ਹੈ ਜੀ, ਧਾਗਾ ਛੱਡ ਕੇ ਕੱਟ ਲਗਾਣੇ ਆ ਛੋਟੇ ਛੋਟੇ। ਉਹ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰ ਲੈਣਾ ਤੇ ਸਿੱਧੇ ਸਾਈਡ ਤੇ ਆਪਾਂ ਮਤਲਬ ਬੁਕਰਮ ਲਗਾਣੀ ਆ, ਜਿਹੜੇ ਕੱਟ ਵਰਕ ਹੈ, ਤੇ ਉਹ ਤੋਂ ਆਪਾਂ ਪੁੱਠੇ ਸਾਈਡ 'ਤੇ ਪਲਟਾ ਦੇਣਾ, ਪਲਟ ਦੇਣਾ। ਆਹ ਦੇਖੋ, ਇਹਨੂੰ ਚੰਗੀ ਤਰ੍ਹਾਂ ਆਪਾਂ ਵਲ ਵੁਲ ਕੱਢ ਲੈਣੇ ਆ ਤੇ ਉਹ ਤੋਂ ਬਾਅਦ ਆਪਾਂ ਇਹਦੇ ਉੱਪਰ ਸੀਨ ਲਗਾ ਲੈਣੀ ਆ ਤੇ ਆਪਾਂ ਪੌਂਚੇ ਤਿਆਰ ਕਰ ਲੈਣੇ ਆ।
ਤੇ ਆਪਾਂ ਦੋਨੋਂ ਪੌਂਚੇ ਸੇਮ ਇਦਾਂ ਤਿਆਰ ਕਰ ਲੈਣੇ ਆ। ਤੇ ਪਲੀਜ਼ ਵੀਡੀਓ ਤੁਹਾਨੂੰ ਜੇ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਤੁਸੀਂ ਇਹ 'ਤੇ ਸਕਰੋਲ ਵੀ ਪਾ ਸਕਦੇ ਹੋ ਤੇ ਸੀਨਾ ਵੀ ਲਗਾ ਸਕਦੇ ਹੋ। ਇਹ 'ਤੇ ਜ਼ਿਆਦਾ ਸੀਨਾ ਲਗਾਉਣ ਦੀ ਲੋੜ ਨਹੀਂ ਹੈਗੀ। ਤੇ ਆ ਦੇਖੋ, ਮੇਰੀ ਸਲਵਾਰ ਦੇ ਪੌਂਚੇ ਬਣ ਕੇ ਤਿਆਰ ਹੈ ਤੇ ਬਹੁਤ ਹੀ ਸੋਹਣੇ ਲੱਗ ਰਹੇ ਆ। ਮੈਂ ਸਕਰੋਲ ਪਾਏ ਆ ਤੇ ਆ ਦੇਖੋ, ਦੋਨੋਂ ਮੇਰੇ ਤਿਆਰ ਆ। ਉਸ ਤੋਂ ਬਾਅਦ ਆਪਾਂ ਪੌਂਚੇ ਬਣਾਉਣ ਤੋਂ ਬਾਅਦ ਆਪਾਂ ਸੀਨਾ ਲਗਾਵਾਂਗੇ, ਸਾਈਡ ਸੀਨ ਲਗਾਣੀ ਆ। ਠੀਕ ਹੈ ਜੀ, ਬਹੁਤ ਪਿਆਰੇ ਲੱਗ ਰਹੇ ਆ। ਤੁਸੀਂ ਇਹਦੇ ਕੋਰਨਰ ਤੇ ਮੋਤੀ ਵੀ ਲਾ ਸਕਦੇ ਹੋ। ਇਹਨੂੰ ਫੋਲਡ ਕਰਕੇ ਤੇ ਮੈਂ 6.5 ਪੌਂਚਾ ਰੱਖ ਕੇ ਤੇ ਸੀਨ ਲਗਾ ਦਾਂਗੀ। ਤੇ ਤੁਸੀਂ ਜਿੰਨਾ ਆਪਣਾ ਪੌਂਚਾ ਰੱਖਣਾ ਉਹਦੇ ਹਿਸਾਬ ਨਾਲ ਰੱਖ ਸਕਦੇ ਹੋ। ਰੱਖ ਕੇ ਤੇ ਇੱਦਾਂ ਸੀਨ ਲਗਾ ਲੈਣੀ ਹੈ। ਇੱਥੋਂ ਸੀਨ ਜ਼ਿਆਦਾ ਡੂੰਘੀ ਨਹੀਂ ਲਗਾਣੀ ਤੇ ਨਾ ਹੀ ਤਿਰਛੀ ਥੋੜ੍ਹੀ ਲਗਾਣੀ ਹੈ। ਆ ਦੇਖੋ, ਮੇਰੀ ਸੀਨ ਦੇਖੋ, ਇੱਦਾਂ ਤੁਹਾਡੀ ਇੱਦਾਂ ਸੀਨ, ਜਿੱਦਾਂ ਮੈਂ ਸੀਨ ਲਗਾ ਰਹੀ, ਇੱਦਾਂ ਸੀਨ ਲਗਾਓਗੇ ਤੇ ਤੁਹਾਡੀ ਇੱਕਦਮ ਪਰਫੈਕਟ ਸਲਵਾਰ ਦੀ ਫਿਟਿੰਗ ਬਣੇਗੀ ਤੇ ਬੈਕ ਸਾਈਡ ਪੌਂਚੇ 'ਤੇ ਕੋਈ ਝੋਲ ਨਹੀਂ ਪਏਗੀ। ਤੁਸੀਂ ਕਿੱਦਾਂ ਲਗਾਣੀ ਹੈ ਸੀਨ? ਆ ਦੇਖੋ, ਪੌਂਚੇ ਜਿਹੜੇ ਪੱਲੇ ਲਾਏ ਹੋਏ ਆ, ਉਹਨਾਂ ਦੀ ਸੀਨ ਨਾਲ ਸੀਨ ਬਰਾਬਰ ਕਰਕੇ ਹੀ ਤੁਸੀਂ ਇਹਨੂੰ ਫੋਲਡ ਕਰਨਾ। ਫੋਲਡ ਕਰਕੇ ਇੱਥੋਂ 6.5 ਲੈ ਲੈਣਾ। ਆ ਦੇਖੋ, ਮੈਂ ਜ਼ਿਆਦਾ ਤਿਰਛੀ ਨਹੀਂ ਕੀਤੀ, ਇੱਥੋਂ ਨੋਰਮਲ ਜਿਹੀ ਕੀਤੀ ਆ। ਤੇ ਕਈ ਭੈਣਾਂ ਬਹੁਤ ਟੇਢੀ ਜਿਹੀ ਸੀਨ ਲੈ ਜਾਂਦੀਆਂ, ਉਹਦੇ ਨਾਲ ਸਲਵਾਰ ਦੇ ਜਿਹੜੇ ਪੌਂਚੇ ਉੱਥੇ ਵਲ ਜਿਹੇ ਪੈਂਦੇ ਆ, ਮਤਲਬ ਸਹੀ ਨਹੀਂ ਆ, ਕੱਪੜਾ ਜਿਹਾ ਇਕੱਠਾ ਹੋ ਜਾਂਦਾ ਵਾ ਤੇ ਉਹ ਨਹੀਂ ਸਹੀ ਲੱਗਦੀ ਸਲਵਾਰ। ਇੱਦਾਂ ਸੀਨ ਲਗਾਓਗੇ, ਤੁਹਾਡੀ ਸਲਵਾਰ ਇੱਕਦਮ ਬੈਕ ਸਾਈਡ ਤੋਂ ਸਟੇਟ ਬਣੇਗੀ ਤੇ ਕੋਈ ਕੱਪੜਾ ਨਹੀਂ ਇਕੱਠਾ ਹੋਏਗਾ, ਕੋਈ ਝੋਲ ਨਹੀਂ ਪਏਗੀ ਸਲਵਾਰ ਦੇ। ਤੇ ਸਲਵਾਰ ਦੀ ਸੀਨ ਲਗਾਉਣੀ, ਸਹੀ ਸੀਨ ਲਗਾਉਣੀ ਬਹੁਤ ਜ਼ਰੂਰੀ ਆ, ਤੇ ਨਹੀਂ ਤਾਂ ਸਲਵਾਰ ਦੀ ਮਤਲਬ ਬੈਕ ਸਾਈਡ ਤੋਂ ਇਕੱਠਾ ਜਿਹੜਾ ਝੋਲੀ ਜਿਹੀ ਬਣ ਜਾਂਦੀ ਆ, ਉਹ ਬੁਰੀ ਲੱਗਦੀ ਆ। ਤੇ ਤੁਸੀਂ ਜ਼ਿਆਦਾ ਤਿਰਛੀ ਨਹੀਂ ਲਗਾਉਣੀ ਸੀਨ। ਉਹ ਤੋਂ ਬਾਅਦ ਜਿਹੜੇ ਆਪਾਂ ਪੱਲੇ ਵਿੱਚ ਪਾਏ ਆ, ਉਹਨਾਂ ਦੋਨਾਂ ਦੀਆਂ ਬਰਾਬਰ ਸੀਨਾਂ ਲਾ ਕੇ ਹੀ, ਆਹ ਦੇਖੋ, ਮੇਰੀ ਇਹ ਸੀਨ ਆ ਜਿਹੜੀ, ਦੋਨਾਂ ਦੀ ਬਰਾਬਰ ਸੀਨਾਂ ਜੋੜ ਕੇ ਹੀ ਆਪਾਂ ਸੀਨ ਲਗਾਉਣੀ ਆ ਤੇ ਆਪਾਂ ਸਾਰੀ ਸਲਵਾਰ 'ਤੇ ਸੀਨ ਲਗਾ ਲਾਂਗੇ। ਉਹ ਤੋਂ ਬਾਅਦ ਐਕਸਟਰਾ ਜਿਹੜਾ ਕੱਪੜਾ, ਇਹਨੂੰ ਆਪਾਂ ਵਾਧੂ ਜਿਹੜਾ, ਉਹਨੂੰ ਆਪਾਂ ਕਟਿੰਗ ਕਰ ਦੇਣਾ ਬਾਅਦ 'ਚ। ਤੇ ਤੁਸੀਂ ਜਿਹੜੀ ਆਪਣੀ ਸਲਵਾਰ ਦੇ ਪੌਂਚਿਆਂ ਦੀ ਸੀਨ ਦੇ ਬਰਾਬਰ ਬਰਾਬਰ ਹੀ ਮਤਲਬ ਸੀਨ ਲੈਣੀ ਹੈ, ਜ਼ਿਆਦਾ ਡੂੰਘੀ ਨਹੀਂ ਕਰਨੀ ਉੱਥੋਂ। ਐਕਸਟਰਾ ਕੱਪੜਾ ਆਪਾਂ ਕਟਿੰਗ ਕਰ ਦੇਣਾ। ਉਹ ਤੋਂ ਬਾਅਦ ਆ ਦੇਖੋ, ਕਿੰਨੇ ਪਿਆਰੇ ਪੌਂਚੇ ਬਣੇ ਆ ਤੇ ਮੇਰੀ ਸਲਵਾਰ ਬਣ ਕੇ ਤਿਆਰ ਆ। ਬਹੁਤ ਹੀ ਵਧੀਆ ਸਲਵਾਰ ਬਣੀ ਆ। ਤਾਂ ਆ ਦੇਖੋ, thank you for watching ਤੇ ਮਿਲਦੇ ਆ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਚੈਨਲ ਨੂੰ।